ਕਿੰਨੇ ਦੇ ਹਾਂਜੀ ਪਿਛਲੇ ਟਾਈਮ ਤੋਂ ਵੇਚ ਰਹੀ ਹੈ ਪਹਿਲਾਂ ਭਰਾ ਵੇਚਦੇ ਆ ਪਤਾ ਨਹੀਂ ਕਿਹੜੀ ਦੇ ਗਿਆ ਤੇ ਕਿਹੜੀ ਨਹੀਂ ਹਨ ਕਿੰਨੇ ਟਾਈਮ ਤੋਂ ਵੇਚਦੇ ਰਹੀ ਕਿੰਨੇ ਟਾਈਮ ਤੋਂ ਵੇਚਦੇ ਨਹੀਂ ਪੰਨਾ ਟਾਈਮ ਹੋ ਗਿਆ ਵੇਚਦੇ ਆ ਬੱਬਾ ਜੀ ਆ ਜਿਹੜਾ ਨਾਲ ਆ ਮੈਂ ਪਿਛਲੇ ਕਿੰਨੇ ਸਾਲਾਂ ਤੋਂ ਵੇਚ ਖੱਲ੍ਹੇ ਰੋ ਮਾਰੇ ਸਮੇਂ ਤੋਂ ਕੰਮ ਕਰ ਰਹੇ ਹਾਂ ਬੜੇ ਘਰਾਂ ਵਾਲੇ ਤੇ ਵੀ ਮੋਟ ਹੋਈ ਹੈ ਬੜੇ ਘਰਾਂ ਵਾਲੇ ਦੀ ਵੀ ਮੋਟ ਹੋਈ ਹੈ ਸਾਲ ਕੀ ਹੋਇਆ ਹਾਂਜੀ ਬੜੇ ਘਰਾਂ ਦੇ ਵੀ ਕਿੰਨੇ ਪੈਸੇ ਦੀ ਸ਼ਰਾਬ ਦੀ ਇੱਥੇ ਜੀ ਮੋਟ ਹੋਈ ਹੈ ਆਪ ਦਾ ਕੰਮ ਸ਼ਰਾਬ ਦਾ ਖਰਚੋ ਯਾਰ ਇੱਕ ਸਾਲ ਤੁਹਾਡੇ ਘਰ ਵਾਲੇ ਦੀ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਸ਼ਰਾਬ ਦੀ ਉਹ ਪੀਂਦਾ ਕਿ ਉਹ ਹੀ ਪੜਦਾ ਇਹ ਦੋਹੀ ਨਹੀਂ ਸ਼ਰਾਬ ਇਹ ਤਾਂ ਸੀ ਉਹ ਬਸ ਸੀ 16 ਬੰਦਿਆਂ ਨੂੰ ਪੇਸ਼ ਕੀਤਾ ਗਿਆ ਜੀ ਇਹ ਜੀ 42/25 ਥਾਣਾ ਮਜੀਠਾ ਜੀ ਵਿਖੇ ਦਰਜ ਕੀਤਾ ਗਿਆ ਹੈ ਇਹ ਅਲਕੋਹਲ ਕੈਮੀਕਲ ਜਿਹੜਾ ਮੈਂ ਸੁਣੋ ਲਿਆ ਉਹਦੇ ਸਬੰਧ ਵਿੱਚ ਇਹ ਕਿੰਨੇ ਲੋਕਾਂ ਨੂੰ ਪੇਸ਼ ਕੀਤਾ ਗਿਆ 16 ਬੰਦਿਆਂ ਨੂੰ ਪੇਸ਼ ਕੀਤਾ ਗਿਆ ਜਿਹਦੇ ਵਿੱਚ ਜੀ ਇੱਕ ਮਹਿਲਾ ਵੀ ਸ਼ਾਮਲਾ ਜੀ ਬਿਲਕੁਲ ਜੀ ਇੱਕ ਮਹਿਲਾ ਵੀ ਸ਼ਾਮਿਲ ਹੈਗੀ ਹੈ ਰਿਮਾਰਟ ਕਿੰਨੇ ਦਿਨਾਂ ਦਾ ਮਿਲਿਆ ਗਿਆ ਜੀ ਰਿਮਾਰਟ ਜੀ 2 ਦਿਨ ਦਾ ਸਾਨੂੰ ਮਿਲਿਆ ਗਿਆ ਸਰ ਇਹਦੇ ਵਿੱਚ ਮੁਕਦਮਾ ਕਿਹੜਾ ਦਰਜ ਕੀਤਾ ਕਿ ਮਰਡਰ ਦਾ ਮੁਕਦਮਾ ਦਾ ਜੀ ਬਿਲਕੁਲ ਜੀ 45/ ਇਹਦੇ ਵਿੱਚ ਆਪਣੇ 21 ਬੰਦਿਆਂ ਦੇ ਜੱਥ ਸਰ ਮਾਰਟ ਕਿਨੇ ਦਿਨਾਂ ਦਾ ਮੰਗੇਗਾ ਬਾਕੀ ਸਾਰੀਆਂ ਗੱਲਾਂ ਤੁਹਾਡੇ ਦੀ ਵਾਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਆਲਰੇਡੀ ਕਵਰ ਕਰ ਸਰ ਲੱਗਦਾ ਸਰ ਇਹਨਾਂ ਵਿੱਚ ਮਾਰਟ ਜੀ ਹੋ ਸਕਦਾ ਪਰ ਲੱਗੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਵਾ ਜੀ ਹੋਰ ਮਾਰਟ ਸਰ ਜਿਹੜੇ ਦਿੱਲੀ ਤੋਂ ਲੈ ਕੇ ਆਏ ਉਹਨਾਂ ਨੇ ਉਹਨਾਂ ਨੂੰ ਪੇਸ਼ ਕਰਿਆ ਪੇਸ਼ ਆ ਰਹੇ ਨੇ ਹਾਲੇ ਲੈ ਹਰੋਂ ਉਹਨਾਂ ਦਾ ਕੀ ਭੁਮੇਗਾ ਜੀ ਇਹਦੇ ਵਿੱਚ ਥੈਂਕ ਯੂ ਬਈ ਸੈਂਕਿਊ। ਇੱਦਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਜੋ ਕਿ ਪਰਸੋ ਰਾਤ ਮਜੀਠਾ ਪੁਲਿਸ ਸਟੇਸ਼ਨ ਦੇ ਵਿੱਚ ਹੋਇਆ ਸੀ। ਕੁਝ ਪਿੰਡ ਮਜੀਠਾ ਪੁਲਿਸ ਸਟੇਸ਼ਨ ਦੇ ਸੀ ਔਰ ਕੁਝ ਕੱਥੂ ਨੰਗਲ ਪੁਲਿਸ ਸਟੇਸ਼ਨ ਦੇ ਸੀਗੇ। ਇਹਦੇ ਸਬੰਦੇ ਵਿੱਚ ਜਦੋਂ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਆ ਇਮੀਡੀਏਟਲੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਅਸੀਂ ਆਪ ਦਾ ਕੰਮ ਸ਼ੁਰੂ ਕਰ ਦਿੰਨੇ ਆ ਸਭ ਤੋਂ ਪਹਿਲਾਂ ਤਾਂ ਰਾਤ ਨੂੰ ਹੀ ਜਦੋਂ ਇਹ 10:30 ਦੇ ਕਰੀਬ ਇਨਫੋਰਮੇਸ਼ਨ ਆਉਂਦੀ ਆ ਜਿਹੜੇ ਪਹਿਲੋਂ ਕੁਝ ਬਿਮਾਰ ਸਾਹਮਣੇ ਆ ਜਾਂਦੇ ਆ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਦੇ ਵਿੱਚ ਸ਼ਿਫਟ ਕਰਾਇਆ ਜਾਂਦਾ ਆ ਡੀਸੀ ਮੈਡਮ ਵੱਲੋਂ ਵੀ ਇਮੀਡੀਏਟਲੀ ਸਾਰੀਆਂ ਜੋ ਸਿਵਲ ਸਰਜਨ ਆਫਿਸਰੀ ਡਿਊਟੀਆਂ ਲੱਗ ਜਾਂਦੀਆਂ ਐ ਐਂਬੂਲੈਂਸਿਸ ਉੱਥੇ ਪਹੁੰਚ ਜਾਂਦੀਆਂ ਆ ਔਰ ਫੇਰ ਅਸੀਂ ਜਿਹੜੇ ਤਿੰਨ ਚਾਰ ਪਿੰਡਾਂ ਦੇ ਵਿੱਚ ਸ਼ਾਮ ਨੂੰ ਸਾਨੂੰ ਉਸ ਵੇਲੇ ਪਤਾ ਲੱਗਦਾ ਆ ਉੱਥੇ ਅਸੀਂ ਅਨਾਉਂਸਮੈਂਟਸ ਵੀ ਸ਼ੁਰੂ ਕਰ ਦਿੰਨੇ ਆ ਰਾਤ ਦੇ ਵੇਲੇ ਹੀ 11 ਵਜੇ ਦੇ ਕਰੀਬ ਅਨਾਉਂਸਮੈਂਟ ਸ਼ੁਰੂ ਹੋ ਜਾਂਦੀਆਂ ਆ ਕਿ ਜਿਹੜਾ ਵੀ ਕੋਈ ਕਿਸਨੇ ਵੀ ਇਹ ਇਲੀਸਟ ਲੀਕਰ ਕੰਜ਼ਿਊਮ ਕੀਤੀ ਆ ਉਹ ਇਮੀਡੀਏਟਲੀ ਸਾਡੇ ਕੋਲ ਅਪਰੋਚ ਕਰੋ ਤਾਂ ਕਿ ਇਸ ਨੂੰ ਫਟਾਫਟ ਮੈਡੀਕਲ ਏਡ ਹਸਪੀਟਲ ਪਹੁੰਚਾ ਕੇ ਉਹ ਸ਼ੁਰੂ ਕਰ ਸਕੇ। ਸੋ ਕੁਝ ਸਾਥੀ ਆਉਂਦੇ ਵੀ ਆ ਉਹਨਾਂ ਨੇ ਇਮੀਡੀਏਟਲੀ ਐਂਬੂਲੈਂਸਿਸ ਉੱਥੇ ਹੀ ਹੁੰਦੀਆਂ ਆ ਉਹ ਸ਼ੁਰੂ ਹੋ ਜਾਂਦਾ ਜੀ। ਉਸ ਤੋਂ ਬਾਅਦ ਰਾਤ ਨੂੰ ਹੀ ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਆ। ਐਸਪੀਡੀ ਸਾਹਿਬ ਸਾਡੇ ਸਾਰੇ ਡਿਸਟ੍ਰਿਕਟ ਦੇ ਜੀਓਜ਼ ਐਸਐਚਓ ਸਾਰੇ ਉੱਥੇ ਹੀ ਰਸ਼ ਕਰਦੇ ਆ। ਔਰ ਰਾਤ ਨੂੰ ਹੀ ਇਨਵੈਸਟੀਗੇਸ਼ਨ ਪਰਚਾ ਦਰਜ ਕਰਕੇ ਅਸੀਂ ਹਿਊਮਨੈਂਟ ਤੋਂ ਇੱਕ ਪਹਿਲੋ ਇੱਕ ਆਦਮੀ ਨੂੰ ਅਰੈਸਟ ਕਰਦੇ ਆ ਉਹਦੀ ਇਨਫੋਰਮੇਸ਼ਨ ਦੇ ਅੱਗੇ ਫਿਰ ਸਾਰਾ ਇਹ ਨੈਟਵਰਕ ਸਾਹਮਣੇ ਆ ਜਾਂਦਾ ਹੈ ਅਸੀਂ ਤਕਰੀਬਨ 3:30 4 ਵਜੇ ਤੱਕ 5 ਤੋਂ 6 ਬੰਦਿਆਂ ਨੂੰ ਅਸੀਂ ਅਰੈਸਟ ਕਰ ਲਏ ਨੇ ਉਹਨਾਂ ਦੇ ਇੰਟੈਰੋਗੇਸ਼ਨ ਚ ਅੱਗੇ ਪਤਾ ਚੱਲਦਾ ਹੈ ਕਿ ਸਾਹਬ ਸਿੰਘ ਨਾਂ ਦਾ ਜੋ ਹਰਸ਼ਾ ਚਿਨਾ ਦਾ ਵਿਅਕਤੀ ਆ ਉਹਨੇ ਮੈਥਨੋਲ ਉੱਥੇ ਸਪਲਾਈ ਕੀਤੀ ਸੀਗੀ ਅੱਗੇ ਫਿਰ ਪ੍ਰਭਜੀਤ ਤੇ ਉਹਦੇ ਭਰਾ ਵੱਲੋਂ ਇਹਨੂੰ ਡਿলিউਟ ਕਰਕੇ ਅੱਗੇ ਵੱਖ-ਵੱਖ ਜਿਹੜੇ ਇਹ ਬੂਟ ਲੈਗਰਸ ਅਸੀਂ ਫੜੇ ਆ ਉਹਨਾਂ ਨੂੰ ਪਛਾਈ ਜਾਂਦੀ ਆ ਤੇ ਉਹ ਅੱਗੇ ਇਹ ਸੇਲ ਉਹਨਾਂ ਨੇ ਕੀਤੀ ਸੀ ਸਾਹਿਬ ਸਿੰਘ ਨੂੰ ਪਤਾ ਲੱਗ ਜਾਂਦਾ ਕਿ ਇਹ ਘਟਨਾ ਵਾਪਰ ਚੁਕੀ ਆ ਉਹ ਆਪਣਾ ਫੋਨ ਬੰਦ ਕਰਕੇ ਇੱਧਰ ਉੱਧਰ ਹੋ ਜਾਂਦਾ ਪਰ ਫਿਰ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਅਸੀਂ ਤਕਰੀਬਨ ਉਹਨੂੰ अर्ਲੀ ਹੀ ਉਹਨੂੰ ਕੈਪਚਰ ਕਰ ਲੈਨੇ ਆ ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ ਇੱਕ ਟੈਕਨੀਕਲ ਐਵੀਡੈਂਸ ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ 50 ਲੀਟਰ ਉਹਨੇ ਮਥਨੋਲ ਇਹ ਮਹਿੰਗਾਈ ਸੀਗੀ ਇਹ ਕਿੱਥੋਂ ਆਉਂਦੀ ਆ ਉਸੇ ਵੇਲੇ ਐਕਸਾਈਜ਼ ਦੇ ਅਫੀਸਰਜ਼ ਨੂੰ ਇਨਵੋਲ ਕੀਤਾ ਜਾਂਦਾ ਆ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਆ ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉੱਥੇ ਉਹਨਾਂ ਬੰਦਿਆਂ ਨੂੰ ਜਿੱਥੋਂ ਇਹ 50 ਲੀਟਰ ਇਹ ਆਰਡਰ ਕਰਦਾ ਆ ਤੇ ਬਾਏ ਬਸ ਇੱਥੇ ਇਹਦੇ ਕੋਲ ਪਹੁੰਚਦੀ ਆ ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਆ ਫਰਦਰ ਇਰੇ ਟੈਲੀਫੋਨ ਅਨਲਿਸਿਸ ਤੋਂ ਹੀ ਸਾਨੂੰ ਚੀਜ਼ ਨਿਕਲਦੀ ਆ ਕਿ 600 ਲੀਟਰ 600 ਲੀਟਰ ਮਥਨੋਲ ਇੰਨੇ ਦਿੱਲੀ ਇੱਕ ਕੰਪਨੀ ਹੈ ਉਹ ਤੋਂ ਇਹ ਆਰਡਰ ਕਰਦਾ ਆ ਉੱਥੇ ਪੇਮੈਂਟ ਵੀ ਇੰਨੇ ਆਨਲਾਈਨ ਹੀ ਪੇਮੈਂਟ ਕੀਤੀ ਆ ਤਕਰੀਬਨ 35000 ਰੁਪਿਆ ਉਹਦਾ ਵੀ ਟੈਲੀਫੋਨ ਦੇ ਵਿੱਚ ਬਕਾਦਰ ਰਸੀਦਾ ਕਿਉਂਕਿ ਆਨਲਾਈਨ ਪੇਮੈਂਟ ਹੁੰਦੀ ਆ ਭਾਰਤ ਹੈਵੀ ਕੈਮੀਕਲਸ ਨਾਂ ਦੀ ਕੰਪਨੀ ਆ ਉੱਥੇ ਉਹਨਾਂ ਇਹ ਆਰਡਰ ਕਰਦਾ ਆ ਤੇ ਉਹ ਵੀ 600 ਲੀਟਰ ਜਿਹੜੀ ਇਹ ਸਪਲਾਈ ਪੰਜਾਬ ਵੱਲ ਚੱਲ ਪੈਂਦੀ ਆ ਇਮੀਡੀਏਟਲੀ ਐਸਐਸਪੀ ਸਾਹਿਬ ਪਟਿਆਲਾ ਔਰ ਐਕਸਾਈਜ਼ ਡਿਪਾਰਟਮੈਂਟ ਆਫੀਸ਼ਰਸ ਦੀ ਹੈਲਪ ਲਈ ਜਾਂਦੀ ਆ ਉੱਥੇ ਔਰ ਉਹ ਟਰੱਕ ਨੂੰ ਇੰਟਰਸੈਪਟ ਕੀਤਾ ਜਾਂਦਾ ਆ ਉਹ ਸਟ੍ਰਕਚਰ ਚ 600 ਲੀਟਰ ਇਹ ਰਿਕਵਰ ਹੋ ਜਾਂਦੀ ਆ ਉਹ ਵੀ ਸਾਹਿਬ ਸਿੰਘ ਨੇ ਹੀ ਆਰਡਰ ਕੀਤੀ ਸੀਗੀ 600 ਲੀਟਰ ਵੀ ਇੱਥੇ ਦੇ ਕੋਲ ਹੀ ਆਉਣੀ ਸੀ ਔਰ ਸੇਮ ਪ੍ਰੋਸੈਸ ਹੀ ਉਹਨੇ ਯੂਜ਼ ਕਰਕੇ ਇਸੇ ਤਰੀਕੇ ਨਾਲ ਉਹਨੇ ਇਲਿਸੀਟਰ ਇਲਿਸੀਟ ਲੀਕਰ ਭਰਾ ਕੇ ਤਾਂ ਅੱਗੇ ਇਹ ਨੇ ਸੇਲ ਕਰਨੀ ਸੀ ਸੋ ਉਹ ਟਾਈਮਲੀ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ ਤੇ ਉਹ ਚੀਜ਼ ਰੁਕ ਜਾਂਦੀ ਆ ਜੀ ਉਸ ਤੋਂ ਬਾਅਦ ਉਸ ਇਨਫੋਰਮੇਸ਼ਨ ਉਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਸਾਡੀ ਪੁਲਿਸ ਪਾਰਟੀ ਰਾਤ ਨੂੰ ਹੀ ਦਿੱਲੀ ਨੂੰ ਅਸੀਂ ਰਵਾਨਾ ਕਰ ਦਿੰਦੇ ਆ ਤੇ ਦਿੱਲੀ ਜਾ ਕੇ ਫਿਰ ਜਿਹੜੇ ਇਹਦੇ ਓਨਰ ਆ ਅ ਰਵਿੰਦਰ ਜੈਨ ਔਰ ਰਿਸ਼ਭ ਜੈਨ ਇਹ ਫਾਦਰ ਸਨ ਆ ਜੀ ਇਹਨਾਂ ਨੂੰ ਸਾਡੀ ਅ ਅੰਮ੍ਰਿਤਸਰ ਦੀ ਪੁਲਿਸ ਨੇ ਸਵੇਰੇ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਦਿੱਲੀ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਆ ਇਸ ਕੇਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਜੀ ਸੋ ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ 18 ਬੰਦੇ ਨੋਮੀਨੇਟ ਹੁੰਦੇ ਆ ਜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ 16 ਬੰਦੇ ਸੌਰੀ ਇਹਦੇ ਚ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਆ ਟੋਟਲ 18 ਬੰਦੇ ਨੋਮੀਨੇਟ ਹੈਗੇ ਆ ਸਾਡੇ 18 ਚ ਅਸੀਂ 16 ਕਰ ਚੁੱਕੇ ਆ ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ ਤੇ ਫਰਦਰ ਹੋਰ ਵੀ ਜਿਹੜਾ ਸਾਹਮਣੇ ਆਊਗਾ ਅੱਜ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਆ ਸਾਰਿਆਂ ਦਾ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਔਰ ਕਤਲ ਦਾ ਮਕਦਮਾ ਰਜਿਸਟਰ ਹੋਇਆ ਇਨਾਂ ਦੇ ਹਾਂਜੀ ਕਿਉਂਕਿ ਬੜੀ ਹੀ ਇੱਕ ਮੰਥ ਭਾਗੀ ਘਟਨਾ ਹੋਈ ਹੈ ਜੀ ਅ ਇਹਨਾਂ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੁੰਦਾ ਆ ਕਿ ਅਸੀਂ ਜ਼ਹਿਰ ਵੇਚ ਰਹੇ ਹਾਂ ਔਰ ਇਹਦੇ ਨਾਲ ਕੋਈ ਵੀ ਨੁਕਸਾਨ ਜਾਣੀ ਨੁਕਸਾਨ ਹੋ ਸਕਦਾ ਆ ਉਹਦੇ باوجود ਵੀ ਥੋੜੇ ਜੇ ਲਾਲਚ ਪਿੱਛੇ ਥੋੜੇ ਜੇ ਪੈਸਿਆਂ ਪਿੱਛੇ ਇਹਨਾਂ ਨੇ ਇੱਕ ਨੌਨੀ ਹਰਕਤ ਕੀਤੀ ਆ ਔਰ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬੜੀਆਂ ਕਲੀਅਰ ਇਨਸਟਰਕਸ਼ਨਸ ਹੈਗੀਆਂ ਆ ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਇਹਨਾਂ ਨੂੰ ਪੂਰੇ ਦੇ ਅੰਜਾਮ ਤੱਕ ਅਸੀਂ ਪਹੁੰਚਾਵਾਂਗੇ ਜੀ ਸਰ ਜਿਹੜੀ ਨੈਪਨੋਲਿਜ਼ਮ ਜਿਹੜਾ కెమికਲ ਹੈਗਾ ਕਿ ਕਿਸੇ ਵੀ ਮੈਡੀਕਲ ਦੇ ਵੀ ਮੈਡੀਕਲ ਆਗਿਆ ਤੋਂ ਬਿਨਾਂ ਲਿਆ ਜਾ ਸਕਦਾ ਦੇਖੋ ਇਹਦਾ ਹੁਣ ਫਰਦਰ ਅਸੀਂ ਕੱਲ ਦੇ ਸਾਰੀਆਂ ਇਸ ਚੀਜ਼ ਇੰਨੇ ਸਾਰੇ ਅਸੀਂ ਬਿਜ਼ੀ ਆ ਸਾਰੀਆਂ ਚੀਜ਼ਾਂ ਚ ਲੱਗੇ ਹੋਏ ਆ ਅਸੀਂ ਸਾਰਾ ਕੁਝ ਫੜ ਰਹੇ ਆ ਹੁਣ ਇਹਦਾ ਫਰਦਰ ਵੀ ਇਹ ਕਿਸ ਤਰ੍ਹਾਂ ਸਪਲਾਈ ਆਨਲਾਈਨ ਕਰ ਰਹੇ ਆ ਕਿਉਂ ਹੋ ਰਹੀ ਆ ਕੀ ਇਹਦੇ ਚ ਰੁਕਾਵਟ ਹੈ ਔਰ ਕੀ ਇਹਦੇ ਚ ਪ੍ਰਕੌਸ਼ਨਸ ਲਏ ਜਾਣੇ ਚਾਹੀਦੇ ਸਾਰਾ ਹੁਣ ਅਸੀਂ ਸਟੱਡੀ ਕਰਾਂਗੇ ਬਟ ਇੱਕ ਇਹਨਾਂ ਸਾਰਿਆਂ ਚ ਮੋਟੀ ਜੀ ਗੱਲ ਇਹ ਆ ਕਿ ਕਿਸੇ ਨੂੰ ਵੀ ਕੋਈ ਵੀ ਚੀਜ਼ ਲੋਕਾਂ ਨੂੰ ਮਾਰਨ ਲਈ ਨਹੀਂ ਦਿੱਤੀ ਜਾ ਸਕਦੀ ਹਰੇਕ ਬੰਦਾ ਹਰੇਕ ਚੀਜ਼ ਲਈ ਅਥਾਰਾਈਜ਼ਡ ਹੈਗਾ ਜੀ ਕਿ ਕਿਸੇ ਕੀ ਕਰਨਾ ਕੀ ਨਹੀਂ ਕਰਨਾ ਜੀ ਸਰ ਇਸ ਮਾਮਲੇ ਦੇ ਵਿੱਚ ਜਿਹੜੀ ਇਹਨਾਂ ਨੇ ਤਾਲੂ ਜਿਹੜੀ ਇੱਥੇ ਤੱਕ ਪਿੰਡ ਪਹੁੰਚੀ ਜੀ ਇੱਕ ਰਾਜਾ ਸਾਹਿਬ ਦੇ ਵਾਲੇ ਪਾਸੇ ਕਿਹਾ ਜਾ ਰਿਹਾ ਸੀ ਕਿ ਉਸ ਪਾਸੋਂ ਵੀ ਕੋਈ ਮੁੱਲਮ ਆ ਕੇ ਜਾ ਉੱਥੇ ਇਕੱਠੀ ਉਹ ਅਰੈਸਟ ਹੋਇਆ ਜੀ ਸਾਹਬ ਸਿੰਘ ਰਾਜਾ ਸਾਹ ਹਰਸ਼ਾ ਚੀਨਾ ਪਿੰਡ ਸਾਹਬ ਸਿੰਘ ਨੇ ਇੱਕ ਕੈਨੀ ਮੰਗਵਾਉਂਦਾ ਆ ਲੁਧਿਆਣੇ ਤੋਂ ਔਰ ਉਹ ਕੈਨੀ ਹੀ ਉੱਥੇ ਡਿਲੀਵਰ ਕਰ ਆਉਂਦਾ ਜੀ ਫੇਰ ਸਾਰੀ ਉੱਥੇ ਬੰਦੀ ਆ ਭੰਗਵਾ ਪਿੰਡ ਦੇ ਵਿੱਚ ਉੱਥੇ ਉਹ ਬਣਾ ਕੇ ਫੇਰ ਅੱਗੇ ਆਲੇ ਦੁਆਲੇ ਪਿੰਡਾਂ 'ਚ ਉਹ ਦਿੰਦੇ ਸਾਬ ਸਿੰਘ ਪਹਿਲਾਂ ਵੀ ਮਾਮਲੇ ਦਰਜਾ ਜੀ ਸਾਹਬ ਸਿੰਘ ਦੇ ਇਹਦਾ ਸਾਰਾ ਸੀ ਕਰ ਰਹੇ ਆ ਜੀ ਸਾਹਬ ਸਿੰਘ ਦਾ ਲਿੰਕ ਇੱਕ ਦੋ ਹੋਰ ਜਿਹੜੇ ਸ਼ਰਾਬ ਦੇ ਸਮਗੀਆਂ ਦਾ ਨਿਕਲਿਆ ਹੈ ਪਰ ਸਾਹਬ ਸਿੰਘ ਤੇ ਪਰਚਾ ਕਿੰਨੇ ਹੈਗੇ ਇਹਦੇ ਤੇ 10 10 ਮੁਕਦਮੇ ਤੇ ਆਲਰੇਡੀ ਦਰਜ ਹੈਗੇ ਸਾਬ ਜਿੱਦਾਂ ਤੁਸੀਂ ਕਿਹਾ 18 ਬੰਦੇ ਦੇ ਵਿੱਚ ਮਗਰ ਤੁਹਾਡੇ ਲੋ ਇਨਵੈਸਟੀਗੇਟਰ ਦੇ ਵਿੱਚ ਪਾਏ ਗਏ ਇਹਨਾਂ ਵਿੱਚ ਪਹਿਲਾਂ ਦਰਜ ਹੈਗੇ ਆ ਕੋਈ ਕੁਝ ਕੁਝ ਦੇ ਉੱਪਰ ਹੈਗੇ ਆ ਜੀ ਕੁਝ ਦੇ ਉੱਪਰ ਹੈਗੇ ਕੁਝ ਦੇ ਉੱਪਰ ਨਹੀਂ ਹੈ ਜਿੱਦਾਂ ਸਾਹਬ ਸਿੰਘ ਦਾ ਦੱਸਿਆ ਇਹਦੇ ਉੱਪਰ ਪਹਿਲਾਂ ਵੀ ਮੁਕਦਮੇ ਦਰਜ ਹੈ ਜੀ ਸ਼ਰਾਬ ਦੇ ਮੁਕਦਮੇ ਹੀ ਆ ਹੋਰ ਕੀ ਹੈ ਸ਼ਰਾਬ ਦੇ ਜਿਹਾ ਸਰ ਲੇਡੀ ਗ੍ਰਪਧਾਰ ਕਿੰਦੀ ਨਿੰਦਰ ਕੌਰ ਨਾ ਇਹਦੀ ਕਿਸਾ ਚ ਇਹ ਬਾਤ ਹੈ ਇਹਦੀ ਕਿਹਾਸੀ ਨਿੰਦਰ ਕੌਰ ਨੂੰ ਵੀ ਜਿਹੜੇ ਭੰਗਾਂ ਵਾਲੇ ਆ ਇਹ ਵੀ ਉਹਨੂੰ ਸ਼ਰਾਬ ਦੇ ਕੇ ਆਉਂਦੇ ਆ ਨਿੰਦਰ ਕੌਰ ਵੀ ਅੱਗੇ ਸ਼ਰਾਬ ਸੇਲ ਕਰਦੀ ਆ ਔਰ ਨਿੰਦਰ ਕੌਰ ਦੇ ਹਸਬੰਡ ਦੀ ਵੀ ਡੈਥ ਹੋ ਜਾਂਦੀ ਆ ਉਸੇ ਸ਼ਰਾਬ ਕਰਕੇ ਸਰ ਪੰਜੀ ਸਿੰਘ ਪੰਮਾ ਜਿਹੜਾ ਉਹਦੀ ਪਿੰਡ ਵਾਲਿਆਂ ਦਾ ਕਹਣਾ ਤਰੀਕਾ ਵਾਲਾ ਲੱਗਦੀ ਉਹਦੀ ਔਰਤ ਵੇਚੀ ਸੀ ਉਹਦਾ ਸ਼ਰੀਰ ਕੰਪਨੀ ਚਲ ਜਾਂਦਾ ਸੀ ਪਰ ਉਹਦੀ ਔਰਤ ਜਿਹੜੀ ਹਾਲ ਹੀ ਅਕਲ ਜਦੋਂ ਉੱਥੇ ਪਹੁੰਚਿਆਂ ਦੀ ਗੱਲਬਾਤ ਲੋਕਾਂ ਦੇ ਨਾਲ ਹੋਈ ਆ ਉਹ ਕਹਿੰਦੇ ਵੀ ਔਰਤ ਤੇ ਕੋਈ ਆਮਦਾ ਕਰਦੀ ਆ ਦੇਖੋ ਮੈਂ ਤੁਹਾਨੂੰ ਦੱਸਿਆ ਜੀ ਕਿ 18 ਬੰਦੇ ਨੋਮੀਨੇਟ ਹੋਏ ਆ 16 ਬੰਦੇ ਸੀ ਅਰੈਸਟ ਹੋ ਚੁੱਕੇ ਆ ਸਾਡੀ ਤਫ਼ਤੀਸ਼ ਖਤਮ ਨਹੀਂ ਹੋਈ ਜੋ ਕੁਝ ਵੀ ਹੋ ਰਿਹਾ ਹੈ ਟੋਟਲ ਐਵਿਡੈਂਸ ਬੇਸਡ ਤੇ ਅਸੀਂ ਕਰ ਰਹੇ ਆ ਕਿਸੇ ਦੇ ਖਿਲਾਫ ਕੋਈ ਵੀ ਸਬੂਤ ਹੋਊਗਾ ਉਹ ਅਸੀਂ ਛੱਡਾਂਗੇ ਨਹੀਂ ਸਾਹਿਬ ਜੀ ਕਿਸ ਤਰ੍ਹਾਂ ਸਬੰਧ ਕਿਸ ਨਾਲ ਸਾਹਿਬ ਜੀ ਜਿਹੜੇ ਹਮਾਇਤ ਕਰਦੇ ਸੀ ਉਹਨਾਂ ਤੇ ਵੀ ਕਾਰਵਾਈ ਹੋਊਗੀ ਜੀ ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ ਕਿ ਇਹ ਇੰਨੀ ਮੰਨਪੱਗੀ ਘਟਨਾ ਆ ਇੰਨਾ ਇਹ ਸੰਘੀਨ ਜੋਰਾਂ ਮਾ ਕਿਸੇ ਤੇ ਕੋਈ ਵੀ ਕੱਲ ਮਾਨਯੋਗ ਸੀਐਮ ਸਾਹਿਬ ਦੀ ਤੁਸੀਂ ਸਟੇਟਮੈਂਟ ਸਾਰੀ ਦੇਖ ਚੁੱਕੇ ਹੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਆ ਕੋਈ ਵੀ ਕੋਈ ਵੀ ਵਿਅਕਤੀ ਇਨਵੋਲ ਹੋਗਾ ਅਸੀਂ ਕਿਸੇ ਨੂੰ ਕੋਈ ਇਹਦੇ ਚ ਕੋਈ ਇਹਦੇ ਚ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਆਦਰਵਾਇਜ਼ ਵੀ ਜਿੰਦਾ ਹੁਣ ਪੰਜਾਬ ਚ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਹੈ ਜਾਂ ਇਧਰ ਇਹ ਚੀਜ਼ਾਂ ਹੈਗੀਆਂ ਆ ਕੋਈ ਕਿਸੇ ਦੀ ਇੰਟਰਫੀਰੈਂਸ ਜਾਂ ਕੋਈ ਵੀ ਚੀਜ਼ ਨਾ ਕੋਈ ਪੁਲਿਸ ਬਰਦਾਸ਼ਤ ਕਰਦੀ ਆ ਨਾ ਇਹ ਚੀਜ਼ ਨੂੰ ਕੋਈ ਸਵਾਲ ਪੈਦਾ ਹੁੰਦਾ ਸੀ ਸਰ ਸਾਹਿਬ ਸਿੰਘ ਸਰ ਰਵਿੰਦਰ ਜੀ ਦੇ ਸੰਬੰਧਿਤ ਕਿੰਨਾ ਕੀ ਦੋ ਕਿਸ ਤਰ੍ਹਾਂ ਹੁੰਦਾ ਤੇ ਹੁਣ ਤੱਕ ਕਿੰਨੀ ਵਾਰ ਮੈਥਨੋਲ ਮੰਗਾ ਚੁੱਕਾ ਉਸ ਦੇਖੋ ਇਹਦਾ ਸਾਫ ਸਿੰਘ ਨੂੰ ਕੱਲ ਸਵੇਰੇ ਫੜਦੇ ਆ ਜੀ ਅਸੀਂ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਮੀਡੀਏਟਲੀ ਤਾਂ ACP ਜੋ ਪ੍ਰੈਜ਼ెంట్ ਹੈਗਾ ਸੀ ਉਹਨੂੰ ਰੋਕੀਏ ਫਿਰ ਫਰਦਰ ਅਸੀਂ ਸਾਰਾ ਇਹਦੀ ਇੰਟੈਰੋਗੇਸ਼ਨ ਹੁਣ ਅਜੇ ਤਾਂ ਰਿਮਾਂਡ ਵੀ ਅਸੀਂ ਲਿਆ ਆਇਆ ਪਹਿ ਲੋ ਆ ਚੁਕੀ ਆ ਨਹੀਂ ਆ ਚੁਕੀਓ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਅੱਜ ਹੀ ਤੇ ਕਿਹਾ ਜਾ ਰਿਹਾ ਕਿ ਸਰਪੰਚ ਵੀ ਖੜਿਆ ਹੋਵੇ ਜੇਠੂ ਵਾਲ ਤੋਂ ਐਸੇ ਮਾਮਲੇ ਜਿਹਦੇ ਕੋਲ ਸ਼ਰਾਫ ਫੜੀ ਹੈ ਕੌਣ ਹੈ ਰੋਹੀ ਦੀ ਸਰਪੰਚ ਦੀ ਗ੍ਰਿਫਤਾਰੀ ਜੇਠੂ ਵਾਲ ਤੋਂ ਜੀ ਕੋਈ ਨੋਮਿਨੇਟਡ ਐ ਸਰ ਪੰਜਾਬ ਦੇ ਦਾ ਦੂਸਰੇ ਕੇਸ ਇੱਕ ਡਿਫਰੈਂਟ ਮੁਕਦਮਾ ਉਹ ਇੱਕ ਸਾਈਡ ਉਹ ਇਹਦੇ ਚ ਨਹੀਂ ਹੈ ਜੀ ਇਹਦੇ ਨਾਲ ਰਿਲੇਟਡ ਨਹੀਂ ਆ ਉਹ ਜਿਹੜਾ ਕੇਸ ਆ ਕੋਈ ਹੋਰ ਐਕਸਾਈਜ਼ ਦਾ ਮਕਦਮਾ ਆ ਉਹਦੇ ਚ ਉਹ ਚੀਜ਼ ਹੈ ਸਰ ਰਮਦਾਸ ਨਾਲ ਆ ਤੇ ਰਮਦਾਸ ਏਰੀਆ ਜਿਹੜਾ ਕਮਾਲਪੁਰ ਜੰਗਲ ਆ ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਉਹ ਸ਼ਰਾਬ ਦੇ ਸੀ ਦੇਖੋ ਜਿਹੜੇ ਜਿਹੜੇ ਰਮਦਾਸ ਤੇ ਕਮਾਲਪੁਰ ਜੰਗਲਾਂ ਦੀ ਤੁਸੀਂ ਗੱਲ ਕਰਦੇ ਹੋ ਅਸੀਂ ਅਕਸਰ ਉਹਦੇ ਤੇ ਇੱਕ ਕੈਸੋ ਆਪਰੇਸ਼ਨ ਫੋਰਸਸ ਲਿਆ ਕੇ ਅਸੀਂ ਉਹਨੂੰ ਸਰਚ ਕਰਦੇ ਰਹਿੰਨੇ ਆ ਔਰ ਈਵਨ ਅਸੀਂ ਡਰੋਨ ਦੀ ਵੀ ਵਰਤੋਂ ਕਰਦੇ ਰਹੇ ਆ ਤਾਂ ਕਿ ਉੱਥੇ ਕੋਈ ਚੀਜ਼ ਲੁਕੀ ਨਾ ਰਹਿ ਜਾਏ ਸੋ ਰੈਗੂਲਰ ਸਾਡਾ ਚੱਲਦਾ ਰਹਿੰਦਾ ਆ ਔਰ ਸਾਡੇ ਵੱਲੋਂ ਰਿਕਵਰੀਆਂ ਵੀ ਹੁੰਦੀਆਂ ਆ ਟਾਈਮ ਬਾਈ ਟਾਈਮ ਤੇ ਔਰ ਜਿਹੜਾ ਵੀ ਕੋਈ ਇਨਵੋਲਡ ਹੁੰਦਾ ਪਰਚੇ ਵੀ ਦਰਜ ਹੁੰਦੇ ਜੀ ਜੀ ਤੁਸੀਂ ਕਾਰਵਾਈ ਕੀਤੀ ਜਿਵੇਂ ਵਿਸ਼ੇ ਯੁਧ ਨਸ਼ੇ ਦੇ ਬਦੂ ਵੀ ਚੱਲ ਰਿਹਾ ਸੀ ਜੋ ਬੜੀ ਸਖਤ ਕਾਰਵਾਈ ਕੀਤੀ ਜੀ ਪ੍ਰਸ਼ਾਸਨ ਵੀ ਜਾ ਕੇ ਘਰ ਤੋ ਲੱਗੇ ਇਹਨੂੰ ਵੀ ਉਸ ਤਰੀਕੇ ਨਾਲ ਜੀ ਹਾਂਜੀ ਅਸੀਂ ਬਿਲਕੁਲ ਮੈਂ ਤੁਹਾਡੇ ਮਾਧਿਅਮ ਰਾਹੀਂ ਸਪਸ਼ਟ ਕਰਨਾ ਚਾਹੁੰਦੇ ਆ ਪੀ ਜਿੱਦਾਂ ਯੁਧ ਨਸ਼ਾ ਵਿਰੋਧ ਅਸੀਂ ਸਖਤ ਕਾਰਵਾਈ ਕੀਤੀ ਸੀਗੀ ਜਿੰਨੇ ਵੀ ਇਹ ਡਰਗ ਪੈਡਲਰ ਸਿਗੇ ਸਾਰੇ ਫੜ ਕੇ ਅੰਦਰ ਦਿੱਤੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਆ ਔਰ ਜਿਹੜੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਡਿਮੋਲੀਸ਼ਨ ਕੀਤੀਆਂ ਆ ਅਸੀਂ ਇਹ ਵੀ ਜਿਹੜੇ ਇਲਿਸੀਟ ਲਿਕਰ ਦੇ ਕੇਸਿਸ ਆ ਇਹ ਵੀ ਅਸੀਂ ਉਸ ਪੱਧਰ ਤੇ ਹੀ ਲੈ ਕੇ ਜਾਵਾਂਗੇ ਔਰ ਜਿਨ੍ਹਾਂ ਨੇ ਵੀ ਇਸ ਕੇਸ ਦੇ ਵਿੱਚ ਸ਼ਰਾਬ ਨਜਾਇਜ਼ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਉਹ ਵੀ ਅਸੀਂ ਫੋਰਫੀਟ ਕਰਾਂਗੇ ਔਰ ਜਿਹੜੀਆਂ ਗਲਤ ਬਰੀਆਂ ਹੋਣਗੀਆਂ ਜੋ ਕੁਝ ਵੀ ਹੋਊਗਾ ਪ੍ਰੋਪਰ ਇੱਕ ਕਾਨੂੰਨੀ ਪ੍ਰੋਸੀਜਰ ਅਡਾਪਟ ਕਰਨ ਤੋਂ ਬਾਅਦ ਉਹ ਵੀ ਅਸੀਂ ਡਿਮੋਲੇਸ਼ਨ ਕਰਵਾਵਾਂਗੇ ਜਿਹੜੀ ਜਿਹੜੀ ਦਿੱਲੀ ਵਾਲੇ ਇੱਥੇ ਕਰਦੇ ਸੀ ਪੰਜਾਬ ਦੇ ਵਿੱਚ ਜਦੋਂ ਭਜਨੀਆਂ ਜਿਹੜੇ ਵਿਅਕਤੀ ਆ ਇਹ ਦਿੱਲੀ ਵਿੱਚ ਲੈਣ ਜਾਂਦੇ ਸੀ ਨਹੀਂ ਜੀ ਨਹੀਂ ਦਿੱਲੀ ਵਾਲਿਆਂ ਦੇ ਕੱਲ ਟਰੱਕ ਰਿਕਵਰ ਹੋਇਆ ਨਾ ਜੀ ਕੱਲ ਟਰੱਕ ਤੋਂ ਫੜੀ ਗਈ ਆ ਉਹ ਇੱਥੇ ਪੰਜਾਬ 'ਚ ਡਿਲੀਵਰ ਹੋ ਰਹੀ ਸੀ ਸਾਫ ਸਿੰਗਰ ਨੂੰ ਹੀ ਡਿਲੀਵਰ ਹੋਣੀ ਸੀ ਸਰ ਥਰੂ ਜਿਹੜੀ ਆ ਵੀ ਆਨਲਾਈਨ ਆ ਬਤਾ ਦੇ ਸੀ ਕਿ ਥਰੂ ਕੋਈ ਸਮ ਵੈਬਸਾਈਟ ਹੈ ਜਾਂ ਡਾਇਰੈਕਟ ਕੰਟੈਕਟ ਕਰਦੇ ਸੀਗੇ ਉਹ ਨੰਬਰ ਸੇ ਬੋਲ ਦੇਖੋ ਇਹਦੇ ਨਾਲ ਤਾਂ ਇਹ ਜਿਹੜੀ ਕੰਪਨੀ ਨਾਲ ਇਹਦਾ ਡਾਇਰੈਕਟ ਕੰਟੈਕਟ ਹੈਗਾ ਜੀ ਔਰ ਮਾਲਿਕ ਨੂੰ 35000 ਰੁਪਿਆ ਇਹਨੇ ਉਹਨੂੰ ਡਿਲੀਵਰ ਵੀ ਕੀਤਾ ਹੈ ਅਮਾਉਂਟ ਵੀ ਪੇਮੈਂਟ ਹੋਈ ਹੋਈ ਹੈ ਜੀ ਥਰੂ WhatsApp ਹੀ ਮੰਨ ਲਓ ਥਰੂ WhatsApp ਇਸ ਤੋਂ ਪਹਿਲੇ ਇਸ ਤੋਂ ਪਹਿਲੇ ਵੀ ਮੈਂ ਮੈਂ ਦੱਸ ਰਿਹਾ ਜੀ ਕਿਉਂਕਿ ਸਾਹਬ ਸਿੰਘ ਨੂੰ ਕੱਲ ਫੜਿਆ ਸੀ ਸਾਰੇ ਤੁਹਾਡੇ ਸਾਹਮਣੇ ਹੀ ਆ ਬਹੁਤ ਬਿਜ਼ੀ ਸੀਗੇ ਸੋ ਇਮੀਡੀਏਟਲੀ ਜਿਹੜਾ ਇਹ ਸੀ ਪੀ 600 ਲੀਟਰ ਆ ਗਈ ਆ ਕਿਹੜੇ ਟਰੱਕ ਤੇ ਆ ਰਹੀ ਆ ਕਿੱਥੋਂ ਇਹ ਅਬਿਲਟੀ ਬਣੀ ਆ ਸਾਰਾ ਉਸ ਪਾਸੇ ਕਰਕੇ ਔਰ ਇਹਦੇ ਚ ਸਾਡੇ ਪਟਿਆਲਾ ਪੁਲਿਸ ਐਸਐਸਪੀ ਪਟਿਆਲਾ ਔਰ ਐਕਸਾਈਜ਼ ਆਫੀਸ਼ਰਸ ਨੇ ਵੀ ਪੂਰੀ ਸਾਡੀ ਹੈਲਪ ਕੀਤੀ ਆ ਤਾਂ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਸਰ ਕਿਆਰ ਪੋਲਿਟਿਕਲ ਕੋਈ ਕਿੰਦਾ ਕੀ ਕਿਆ ਕਰਦੀ ਸੀ ਜਾਂ ਕੋਈ ਵੱਖਰੀ ਫੈਕਟਰੀ ਰੱਖੀ ਹੋਈ ਸੀ ਨਹੀਂ ਫੈਕਟਰੀ ਨਹੀਂ ਜੀ ਮੈਂ ਤਾਂ ਦੱਸ ਰਿਹਾ ਪੀ 50 ਲੀਟਰ ਦੀ ਕੈਨੀ ਇਹਨੇ ਭਗਵਾ ਪਿੰਡ ਚ ਦੇ ਦਿੱਤੀ ਜਿਹੜੇ ਦੋ ਸਕੇ ਭਰਾਇਆ ਉਹਨਾਂ ਨੂੰ ਦੇ ਦਿੱਤੀ ਉਹਨਾਂ ਨੇ ਪ੍ਰਭਜੀਤ ਤੇ ਉਹਦਾ ਭਰਾ ਕੁਲਵੀਰ ਤੇ ਅੱਗੇ ਫਿਰ ਉਹਨਾਂ ਨੇ ਬਣਾ ਕੇ ਦੇ ਦਿੱਤੇ ਸਰ ਉਹ ਤਾਂ ਕਿੰਨੇ ਸਰ ਸਾਹਿਬ ਨੇ ਇੱਕ ਤਾਂ ਕੋਈ ਨਾ ਜਿੱਥੇ ਕਾਰਵਾਈ ਕੀਤੀ ਜਾ ਕੇ ਜੀ ਸਾਡੇ ਜਿਹੜਾ ਡੀਐਸਪੀ ਮਨਜੀਠਾ ਔਰ ਐਸ ਐਚਓ ਮਜੀਠਾ ਇਹਨਾਂ ਔਰ ਚੌਂਕੀ ਇਨਚਾਰਜ ਭਗਵਾ ਇਹਨਾਂ ਨੂੰ ਸਸਪੈਂਡ ਕੀਤਾ ਹੋਇਆ ਸਰ ਇਹ ਇਹਦਾ ਸੈਬ ਸਿੰਘ ਦਾ ਕੋਈ ਪੋਲਿਟਿਕਲ ਲਿੰਕ ਜਾਂ ਹੋਈ ਨਹੀਂ ਕੋਈ ਦੇਖੋ ਹਲੇ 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 ਇਹਦੇ ਤੇ ਬਾਰੇ ਕੋਈ ਸਾਡੀ ਜਿੱਧਾ ਤੁਹਾਨੂੰ ਦੱਸਿਆ ਤਫਤੀਸ਼ ਸਾਰੀ ਚੱਲ ਰਹੀ ਆ ਮੈਂ ਤਾਂ ਇੱਕ ਗੱਲ ਹੀ ਤੁਹਾਨੂੰ ਕਹਿਣੀ ਚਾਹਾਂਗਾ ਵੀ ਕੋਈ ਵੀ ਇਹਦੇ ਚ ਹੋਊਗਾ ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ ਵੀ ਉਹ ਬਖਸ਼ਿਆ ਨਹੀਂ ਜਾਊਗਾ ਇਹ ਇਹ ਰਾਈਟਿੰਗ ਔਨ ਅ ਵਾਲ ਆ ਪੱਥਰ ਤੇ ਲਕੀਰ ਆ ਜੀ ਆ ਸਰ ਲੋਕਾਂ ਲੋਥੇ ਕਹਿ ਰਹੇ ਸੀ ਕਿ ਬੜੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ 2020 ਦੇ ਵਿੱਚ ਪਿਛਲੇ 15 ਸਾਲ ਤੋਂ ਹੋਇਆ ਸੀਗਾ ਕਿ ਕੋਈ ਅੰਦਰ ਨਹੀਂ ਤੁਸੀਂ ਦੇਖੋ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ ਸ਼ਰਾਬ ਫੜੀ ਜਾਂਦੀ ਆ